ਖਾਤਰ ਪੂਰੀ ਕਰ ਦੇ। ਸੇਵਾ ਦਿਨ ਦਿਨ ਵਧਦੀ ਜਾਵੇ, ਸੇਵਾ ਦਿਨ ਦਿਨ ਵਧਦੀ ਜਾਵੇ, ਸੇਵਾ ਦਿਨ ਦਿਨ ਵਧਦੀ ਜਾਵੇ। ਸਾਰੇ ਬੰਧਨ ਯਿਸੂ ਕੇ ਨਾਮ 'ਤੇ ਕੈਂਸਲ ਹੋ ਜਾਣ। ਔਰ ਖੁਦਾਵੰਦ ਤੁਹਾਡੇ ਦਾਸ ਜਿੰਨੇ ਵੀ ਘਰਾਂ ਪਰਿਵਾਰਾਂ ਨੂੰ ਬੜੀ ਬਰਕਤ ਦੇਵੇ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਕਾਰਿਆ ਕਰੇ। ਸਾਰੀ ਪ੍ਰੈਸ ਦਾ ਸਾਰੀ ਮਹਿਮਾ ਤੁਹਾਡੇ ਨਾਮ ਦਿੰਦੇ ਹੋਏ ਪ੍ਰਾਰਥਨਾ ਖੁਦਾਵੰਦ ਯਿਸੂ ਮਸੀਹ ਦੀ।
ਹਾਲੇਲੂਇਆ। ਸਾਰੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਜਿਹੜੇ ਬੜੇ ਆਪਣਾ ਬੇਸ਼ਕੀਮਤੀ ਸਮਾਂ ਕੱਢ ਕੇ ਇਸ ਜਗ੍ਹਾ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਆਏ।
ਆਪਣਾ ਲੈ ਲਓ ਲੈਪਟਾਪ, ਲੈਪਟਾਪ ਤੇ ਜਾਣਾ।
ਮੈਂ ਪੂਰਨ ਸਫ਼ਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ ਅੰਮ੍ਰਿਤਸਰ ਤੋਂ ਸਮੁੱਚੇ ਵਿਸ਼ਵ ਦੇ ਮਸੀਹ ਭਾਈਚਾਰੇ ਅਤੇ ਸਰਬ ਸਮਾਜ ਨੂੰ ਪ੍ਰਭੂ ਯਿਸੂ ਮਸੀਹ ਦੇ ਵੱਡੇ ਦਿਨ ਅਤੇ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ। ਸਰਬ ਸਮਾਜ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਭੂ ਯਿਸੂ ਮਸੀਹ ਕਿਸੇ ਵਿਸ਼ੇਸ਼ ਜਾਤੀ ਜਾਂ ਵਿਸ਼ੇਸ਼ ਧਰਮ ਦੇ ਲਈ ਪੈਦਾ ਨਹੀਂ ਹੋਏ, ਉਹ ਸਰਬ ਸਮਾਜ ਦੇ ਲਈ। ਪਵਿੱਤਰ ਬਾਈਬਲ ਯੂਹੰਨਾ ਦੀ ਇੰਜੀਲ ਤਿੰਨ ਬਾਬ ਦੀ ਸੋਲਾਂ ਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਪੂਰੇ ਜਗਤ ਦੇ ਲਈ ਪ੍ਰਭੂ ਯਿਸੂ ਮਸੀਹ ਪੈਦਾ ਹੋਏ, ਉਹਨੇ ਪੂਰੇ ਜਗਤ ਨੂੰ ਪਿਆਰ ਕੀਤਾ, ਆਪਣੇ ਆਪ ਨੂੰ ਜਗਤ ਦੇ ਸਰਾਪ ਲਈ, ਪਾਪਾਂ ਦੇ ਲਈ ਦੇ ਦਿੱਤਾ, ਖੂਨ ਵਹਾਇਆ, ਲੋਕਾਂ ਨਾਲ ਪਿਆਰ ਕੀਤਾ, ਪਾਪੀਆਂ ਨਾਲ ਪਿਆਰ ਕੀਤਾ। ਪ੍ਰਭੂ ਯਿਸੂ ਮਸੀਹ ਨੇ ਸਮੁੱਚੇ ਭਾਈਚਾਰੇ ਨੂੰ, ਆਪਣੇ ਲੋਕਾਂ ਨੂੰ ਹਰੇਕ ਵਿਅਕਤੀ ਨਾਲ ਮਨੁੱਖਤਾ ਨਾਲ ਪਿਆਰ ਕਰਨ ਦਾ ਸੰਦੇਸ਼ ਦਿੱਤਾ। ਸੋ ਸਭ ਲੋਕ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਮੇਲ ਮਿਲਾਪ ਅਤੇ ਪਿਆਰ ਕਰਨਾ ਚਾਹੁੰਦੇ। ਅਤੇ ਮੈਂ ਨੌਜਵਾਨਾਂ ਨੂੰ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਦੇਣਾ ਚਾਹੁੰਦਾ ਕਿ ਉਹਨਾਂ ਨੇ ਆਪਣੇ ਜੀਂਦੇ ਜੀ ਕਿਹਾ ਸੀ, ਹੇ ਸਾਰੇ ਥੱਕੇ ਹੋਇਓ, ਬੋਝ ਹੇਠ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਊਂਗਾ। ਬਹੁਤ ਸਾਰੇ ਨੌਜਵਾਨ ਪਾਪਾਂ ਦੇ, ਨਸ਼ਿਆਂ ਦੇ ਬੋਝ ਦੇ ਥੱਲੇ ਆ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਅੱਜ ਵੀ ਬੁਲਾਉਂਦੇ ਆ। ਸਭ ਨੌਜਵਾਨਾਂ ਨੂੰ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਕੇ, ਗ੍ਰਹਿਣ ਕਰਕੇ ਧਾਰਮਿਕਤਾਈ ਵਾਲੇ ਪਾਸੇ ਆਉਣਾ ਚਾਹੀਦਾ, ਨਰੋਏ ਸਮਾਜ ਦੀ ਸਿਰਜਣਾ ਦੇ ਲਈ ਅੱਗੇ ਆਉਣਾ ਚਾਹੀਦਾ, ਤਾਂ ਕਿ ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ, ਸਮਾਜ ਦੇ ਲੋਕ ਉਹਨਾਂ ਤੋਂ ਖੁਸ਼ਹਾਲ ਹੋਣ। ਇਸ ਲਈ ਸਭ ਨੂੰ ਇੱਕ ਵਾਰੀ ਫਿਰ ਲੱਖ ਲੱਖ।